Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤੇ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਸੀਐਮ ਭਗਵੰਤ ਮਾਨ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ ਹੈ ਤੇ ਛੁੱਟੀ ਮਿਲਦਿਆਂ ਹੀ ਸੀਐਮ ਭਗਵੰਤ ਮਾਨ ਨੇ ਐਲਾਨ ਕਰ ਦਿੱਤਾ ਹੈ, ਇੱਕ ਵੱਡੀ ਮੀਟਿੰਗ ਰੱਖ ਲਈ ਹੈ। ਤਾਂ ਸਾਰੇ ਮੰਤਰੀਆਂ ਨੂੰ ਮੀਟਿੰਗ ਵਿੱਚ ਸੱਦਿਆ ਗਿਆ, ਖਾਸ ਕਰਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਰਹਿਣਗੇ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗ੍ਰਹਿ ਨਿਵਾਸ ਦੇ ਉੱਤੇ ਮੀਟਿੰਗ ਰੱਖੀ ਗਈ ਹੈ, ਮੁੱਖ ਮੰਤਰੀ ਗ੍ਰਹਿ ਨਿਵਾਸ ਦੇ ਉੱਤੇ ਮੀਟਿੰਗ ਰੱਖੀ ਗਈ ਹੈ। ਬੀਤੇ ਤਿੰਨ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੀ ਕਾਫੀ ਬਿਮਾਰ ਚੱਲ ਰਹੇ ਸੀਗੇ ਤੇ ਫੇਫੜੇ ਦੇ ਵਿੱਚ ਇਨਫੈਕਸ਼ਨ ਸੀ, ਜਿਸ ਨੂੰ ਲੈ ਕੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਐਡਮਿਟ ਰਹੇ, ਤਾਂ ਹੁਣ ਉਹਨਾਂ ਨੂੰ ਛੁੱਟੀ ਮਿਲ ਗਈ। ਹਾਲਾਂਕਿ ਬੀਤੇ ਜੇ ਗੱਲ ਕਰ ਲਈਏ ਤਾਂ ਜੋ ਰਿਪੋਰਟ ਬੁਲੇਟਿਨ ਆਈ ਹੈ, ਜੋ ਰਿਪੋਰਟ ਆਈ ਹੈ ਹਸਪਤਾਲ ਤੋਂ, ਉਸ ਦੇ ਮੁਤਾਬਿਕ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਸੀਗਾ। ਤਾਂ ਉੱਥੇ ਹੀ ਉਹਨਾਂ ਨੂੰ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਮੰਤਰੀ ਹਰਪਾਲ ਚੀਮਾ, ਹਰਜੋਤ ਸਿੰਘ ਬੈਂਸ ਤੇ ਹੋਰ ਜਿਹੜੇ ਕਾਫੀ ਸਾਰੇ ਮੰਤਰੀ ਜਿਹੜੇ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਵੀ ਕੀਤੀ, ਉਹਨਾਂ ਦਾ ਇਹ ਹਾਲ ਚਾਲ ਪੁੱਛ ਕੇ ਵੀ ਆਏ। ਤਾਂ ਉੱਥੇ ਹੁਣ ਸੀਐਮ ਮਾਨ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ ਤੇ ਸੀਐਮ ਮਾਨ ਘਰ ਦੇ ਲਈ ਰਵਾਨਾ ਹੋ ਚੁੱਕੇ ਨੇ ਤੇ ਉਹਨਾਂ ਨੇ ਮੀਟਿੰਗ ਵੀ ਰੱਖ ਲਈ ਤੇ ਅੱਜ ਸ਼ਾਮ ਨੂੰ ਪੰਜ ਵਜੇ ਹੀ ਮੀਟਿੰਗ ਹੋਵੇਗੀ। ਤਾਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਦੱਸਣ ਮੁਤਾਬਕ ਤੇ ਮੰਤਰੀ ਹਰਪਾਲ ਸਿੰਘ ਚੀਮਾ ਉਹਨਾਂ ਦੇ ਦੱਸਣ ਮੁਤਾਬਕ ਉਹ ਹਸਪਤਾਲ ਦੇ ਵਿੱਚ ਰਹਿੰਦੇ ਹੋਏ ਵੀ ਕੰਮ ਕਰ ਰਹੇ ਸੀ, ਕਈ ਫਾਈਲਾਂ ਉਹਨਾਂ ਨੇ ਸਾਈਨ ਕੀਤੀਆਂ, ਤਾਂ ਉਹਨਾਂ ਨੇ ਮੀਟਿੰਗ ਸੱਦ ਲਈ ਹੈ, ਕਿਸਾਨਾਂ ਨੂੰ ਲੈ ਕੇ ਮੀਟਿੰਗ ਸੱਦੀ ਹੈ ਤੇ ਨਾਲ ਹੀ ਜੋ ਮੰਡੀਆਂ ਦੇ ਪ੍ਰੋਕਿਉਰਮੈਂਟ ਨੂੰ ਲੈ ਕੇ ਉਹਨਾਂ ਨੇ ਮੀਟਿੰਗ ਸੱਦੀ ਹੈ, ਜੋ ਉਹਨਾਂ ਦੀ ਹਾਲਤ ਖਸਤਾ ਉਹਨਾਂ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ। ਤਾਂ ਵੱਡਾ ਐਲਾਨ ਸ਼ਾਮ ਤੱਕ ਹੋ ਸਕਦਾ, ਸਖਤੀ ਵੀ ਦਿਖਾਈ ਸਕ ਜਾ ਸਕਦੀ ਹੈ ਕਿਉਂਕਿ ਝੋਨੇ ਦੀ ਖਰੀਦ ਹੋਣੀ ਹੈ, ਝੋਨੇ ਦੀ ਖਰੀਦ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ, ਕਿਸਾਨ ਆਪਣੀ ਫਸਲ ਨੂੰ ਵੱਢ ਕੇ ਮੰਡੀਆਂ ਦੇ ਵਿੱਚ ਲਿਜਾ ਰਹੇ ਨੇ ਤਾਂ ਉਸ ਨੂੰ ਲੈ ਕੇ ਸੀਐਮ ਮਾਨ ਵੱਡਾ ਫੈਸਲਾ ਲੈ ਸਕਦੇ, ਕਿਸਾਨਾਂ ਦੇ ਲਈ ਐਲਾਨ ਕਰ ਸਕਦੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸੀਐਮ ਮਾਨ ਨੇ ਹਸਪਤਾਲ ਚੋਂ ਛੁੱਟੀ ਮਿਲਦਿਆਂ ਹੀ ਵੱਡੀ ਮੀਟਿੰਗ ਰੱਖ ਲਈ ਹੈ, ਮੀਟਿੰਗ ਦਾ ਸੱਦਾ ਦੇ ਦਿੱਤਾ। ਪੰਜ ਵਜੇ ਸ਼ਾਮ ਨੂੰ ਮੁੱਖ ਮੰਤਰੀ ਨਿਵਾਸ ਦੇ ਉੱਤੇ ਮੀਟਿੰਗ ਹੋਵੇ, ਖਾਸ ਕਰਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਰਹਿਣਗੇ। ਮੰਡੀਆਂ ਦੇ ਵਿੱਚ ਜੋ ਸਮੱਸਿਆਵਾਂ ਆ ਰਹੀਆਂ ਉਹਨਾਂ ਸਮੱਸਿਆਵਾਂ ਨੂੰ ਲੈ ਕੇ ਗੱਲਬਾਤ ਹੋ ਸਕਦੀ, ਕਿਸਾਨਾਂ ਨੂੰ ਜੋ ਸਮੱਸਿਆਵਾਂ ਆ ਰਹੀਆਂ ਉਹਨਾਂ ਨੂੰ ਲੈ ਕੇ ਗੱਲਬਾਤ ਹੋ ਸਕਦੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਤੁਰ ਕੇ ਗੱਡੀ ਦੇ ਵਿੱਚ ਬੈਠਦੇ ਨਜ਼ਰ ਆ ਰਹੇ। ਹਾਲਾਂਕਿ ਜੇ ਬੀਤੇ ਕੱਲ ਦੀ ਗੱਲ ਕਰ ਲਈਏ ਤਾਂ ਕੱਲ ਸਵੇਰ ਤੱਕ ਇੱਕ ਸਸਪੈਂਸ ਬਣਿਆ ਹੋਇਆ ਸੀਗਾ ਕਿ ਮੁੱਖ ਮੰਤਰੀ ਦੀ ਸਿਹਤ ਜਿਹੜੀ ਆ ਕਿਵੇਂ ਦੀ ਹੋ ਸਕਦੀ, ਕਿਹੋ ਜਿਹੇ ਹਾਲਾਤ ਹੋ ਸਕਦੇ ਨੇ, ਕਿਤੇ ਨਾ ਕਿਤੇ ਡਰ ਬਣਿਆ ਹੋਇਆ ਸੀਗਾ ਕਿਉਂਕਿ ਸਿਹਤ ਜਿਹੜੀ ਉਹਨਾਂ ਦੀ ਕਾਫੀ ਪਹਿਲਾਂ ਖਰਾਬ ਸੀਗੀ, ਜਿਸ ਕਰਕੇ ਬਾਕੀ ਮੰਤਰੀ ਵੀ ਦੇ ਦਿਲਾਂ ਦੇ ਵਿੱਚ ਡਰ ਬਣਿਆ ਹੋਇਆ ਸੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਤਾਂ ਉਹਨਾਂ ਨੇ ਮੀਟਿੰਗ ਰੱਖ ਲਈ, ਇੱਕ ਵੱਡੀ ਮੀਟਿੰਗ ਉਹਨਾਂ ਦੇ ਵੱਲੋਂ ਰੱਖ ਲਈ ਗਈ ਹੈ ਤਾਂ ਜਿਸ ਦੇ ਬਾਅਦ ਹੁਣ ਵੱਡਾ ਫੈਸਲਾ ਲੈ ਸਕਦੇ। ਉਸ ਮੀਟਿੰਗ ਵਿੱਚ ਗੱਲ ਕਰ ਲਈਏ ਤਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆ ਉਹ ਗੱਲਬਾਤ ਕਰਨਗੇ, ਮੰਡੀਆਂ ਨਾਲ ਰਿਲੇਟਡ ਜਿਹੜੀ ਆ ਉੱਥੇ ਗੱਲਬਾਤ ਕਰਨਗੇ, ਤਾਂ ਵੱਡਾ ਫੈਸਲਾ ਲੈ ਸਕਦੇ। ਕਿਸਾਨਾਂ ਨੂੰ ਜੋ ਪ੍ਰੋਬਲਮ ਆਉਂਦੀ ਹੈ ਮੰਡੀਆਂ ਵਿੱਚ ਪ੍ਰੋਕਿਉਰਮੈਂਟ ਨੂੰ ਲੈ ਕੇ ਗੱਲਬਾਤ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਤਾਂ ਵੱਡੀ ਅਪਡੇਟ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਛੁੱਟੀ ਮਿਲਦਿਆਂ ਹੀ ਸੀਐਮ ਮਾਨ ਹੁਣੀ ਮੀਟਿੰਗ ਰੱਖ ਲਈ ਹੈ, ਮੀਟਿੰਗ ਰੱਖ ਲਈ ਹੈ, ਮੁੱਖ ਮੰਤਰੀ ਗ੍ਰਹਿ ਨਿਵਾਸ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਤਾਂ ਵੱਡੀ ਅਪਡੇਟ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਫੋਰਟਿਸ ਹਸਪਤਾਲ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਕੈਪ ਲੈ ਕੇ ਖੁਦ ਤੁਰ ਕੇ ਗੱਡੀ ਦੇ ਵਿੱਚ ਬਹਿੰਦੇ ਨੇ, ਉਸ ਤੋਂ ਬਾਅਦ ਆਪਣੇ ਗ੍ਰਹਿ ਨਿਵਾਸ ਵੱਲ ਉਹਨਾਂ ਦਾ ਕਾਫਲਾ ਵੱਧਦਾ ਆ। ਤਾਂ ਹੁਣ ਉਹਨਾਂ ਨੇ ਮੀਟਿੰਗ ਰੱਖ ਲਈ ਹੈ ਮੰਡੀਆਂ ਨੂੰ ਲੈ ਕੇ, ਮੰਡੀਆਂ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਮੀਟਿੰਗ ਰੱਖੀ ਗਈ ਹੈ। ਜੋ ਵੀ ਖਸਤਾ ਹਾਲਤ ਹੈ ਮੰਡੀਆਂ ਦੀ ਜਾਂ ਸਮੱਸਿਆਵਾਂ ਆ ਰਹੀਆਂ ਨੇ ਜਾਂ ਫਸਲ ਮੌਕੇ ਤੇ ਨਹੀਂ ਖਰੀਦੀ ਜਾ ਰਹੀ ਜਾਂ ਜੋ ਵੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਜਾ ਸਕਦੀ ਹੈ। ਤਾਂ ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ।